ਸਤਿਕਾਰਯੋਗ ਅੰਮ੍ਰਿਤਸਰ ਦੇ ਡੀਸੀ ਸਾਹਿਬਾਨ ਵੱਲੋਂ ਸਾਡੇ ਨਾਲ ਰਾਬਤਾ ਕੀਤਾ ਸੀ ਕਿ ਇੱਥੇ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਵਾ, ਤੇ ਉਹ ਕਾਫੀ ਜ਼ੋਰ ਲਾ ਚੁੱਕੇ ਸੀ ਤੇ ਪਰ ਕਿਸੇ ਬੰਨੇ ਹੱਲ ਨਹੀਂ ਸੀ ਹੋ ਰਿਹਾ, ਕਿਉਂਕਿ ਬੰਨ ਹੀ ਇੰਨੇ ਜ਼ਿਆਦਾ ਟੁੱਟ ਚੁੱਕੇ ਆ ਕਿ ਪ੍ਰਸ਼ਾਸਨ ਦੇ ਵੱਸੋਂ ਵੀ ਬਾਹਰ ਸੀ।
ਘੋਨੇਵਾਲ ਤੋਂ ਹੀ ਕਿੰਨੀ ਕੁ ਥਾਵਾਂ ਤੋਂ ਜਿਹੜਾ ਧੁੱਸੀ ਬੰਨ੍ਹ ਟੁੱਟਾ ਹੋਇਆ ਆ ਤੇ ਕਿੰਨੀ ਜਗ੍ਹਾ ਤੋਂ ਪੂਰਿਆ ਜਾ ਰਿਹਾ ਹੁਣ?
ਪੰਜ ਛੇ ਜਗ੍ਹਾ ਤੋਂ ਘੋਨੇਵਾਲ ਦੇ ਲਾਗੋਂ ਟੁੱਟਾ ਵਾ। ਆ ਮਾਛੀ ਵਾਲਾ ਜਗ੍ਹਾ ਆਪ ਜੀ ਵੇਖ ਰਹੇ ਜੇ, ਇੱਥੇ ਬਹੁਤ ਨੁਕਸਾਨ ਹੋਇਆ ਵਾ। ਘੋਨੇਵਾਲ ਪਿੰਡ ਦਾ ਨੁਕਸਾਨ ਹੋਇਆ, ਕਿਉਂਕਿ ਜਦੋਂ ਬੰਨ ਟੁੱਟਾ ਸੀ ਉਹ ਘੋਨੇਵਾਲ ਨੂੰ ਸਭ ਤੋਂ ਪਹਿਲਾਂ ਉਹਨਾਂ ਨੇ ਠੇਸ ਪਹੁੰਚਾਈ ਆ। ਤਕਰੀਬਨ ਜਦੋਂ ਪਹਿਲਾਂ ਉੱਨੀ 'ਚ ਆਏ ਆ, ਉਦੋਂ ਵੀ ਜਿਹੜਾ ਵੀ ਉਦੋਂ ਸਭ ਤੋਂ ਪਹਿਲਾਂ ਅੱਗੇ ਹੋ ਕੇ ਚੱਲੀ, ਜੋ ਪਿਛਲੇ ਸਾਲ ਚੱਲੇ ਆ, ਇੱਕ ਸਾਲ ਪਹਿਲਾਂ ਆਏ ਆ ਤੇ ਇਹਦੇ ਵਿੱਚ ਉਦੋਂ ਵੀ ਜਿਹੜਾ ਵੀ ਪੂਰੇ ਜ਼ੋਰ ਦੇ ਨਾਲ, ਆਪ ਜੀ ਨੂੰ ਚੈਨਲ ਤੋਂ ਪਤਾ ਹੀ ਹੋਣਾ ਵਾ ਕਿ ਸਰਹਾਲੀ ਸੰਪਰਦਾ ਨੇ ਜਿਹੜਾ ਸੀ ਬਹੁਤ ਵੱਡਾ ਯੋਗਦਾਨ ਪਾਇਆ।
ਆ ਸਫੇਦੇ ਜਿਹੜੇ ਹੈਗੇ ਨੇ ਇੰਨੇ ਇੰਨੇ ਸਾਲ ਪੁਰਾਣੇ, ਕੁਝ ਹੀ ਸਕਿੰਟਾਂ ਦੇ ਵਿੱਚ ਹੜ੍ਹਾਂ ਦੇ ਵਿੱਚ ਵਹਿ ਗਏ ਨੇ। ਦੇਖ ਸਕਦੇ ਕਿੱਡੇ ਕਿੱਡੇ ਵੱਡੇ ਜਿਹੜੇ ਸਫੇਦੇ ਸੀਗੇ ਇਸ ਜਗ੍ਹਾ ਦੇ ਉੱਤੇ, ਪਰ ਹੁਣ ਕੁਝ ਵੀ ਨਹੀਂ ਨਿਕਲ ਮਤਲਬ ਦਿਸਦਾ ਨਜ਼ਰ ਆ ਰਿਹਾ ਇੱਥੇ ਤੇ।
ਪਾਣੀ ਦਾ ਪ੍ਰਭਾਵ ਹੀ ਇੰਨੇ ਜ਼ੋਰ ਨਾਲ ਸੀ ਵੀ ਕੋਈ ਵੀ ਚੀਜ਼ ਉਹਦੇ ਅੱਗੇ ਟਿਕੀ ਨਹੀਂ ਹੈ। ਇੱਥੋਂ ਤੱਕ ਕਿ ਉਹਨੇ ਜੜ੍ਹੋਂ ਪੁੱਟ ਕੇ ਕਈ ਕਈ ਜਿਹੜਾ ਸੀ ਕਮ ਸੇ ਕਮ, ਜ਼ਿਆਦਾ ਨਹੀਂ ਆਪਾਂ ਕਹਿ ਸਕਦੇ, ਦਸ ਦਸ ਕਿੱਲੇ ਰੋੜ੍ਹ ਕੇ ਅੱਗੇ ਲੈ ਗਿਆ ਵਾ। ਬਾਰਿਸ਼ ਦਾ ਵੀ ਕਾਫੀ ਜਿਹੜਾ ਵਾ ਸਮੇਂ ਦੀ ਕੁਦਰਤ ਦੀ ਮਾਰ ਹੈਗੀ ਆ, ਪਰ ਇਸ ਕੁਦਰਤੀ ਮਾਰ ਨੂੰ ਸਿੱਖ ਸੰਗਤਾਂ ਨੇ ਮੋਢੇ ਨਾਲ ਮੋਢਾ ਜੋੜ ਕੇ ਇੱਕ ਹੋ ਕੇ ਵਿਖਾਇਆ ਵਾ। ਇਹ ਬਹੁਤ ਸ਼ਲਾਘਾਯੋਗ ਹੈ। ਨਹੀਂ ਤੇ ਆਮ ਤੌਰ ਤੇ ਪਹਿਲਾਂ ਇਹ ਕਿਹਾ ਵੀ ਪੰਜਾਬ ਨਸ਼ਿਆਂ 'ਚ ਰੁੜ੍ਹ ਗਿਆ, ਫਲਾਣ ਹੋ ਗਿਆ, ਇੱਥੋਂ ਦੀ ਜਨਤਾ ਐਂ ਹੋ ਗਈ, ਪਰ ਅੱਜ ਇਸੇ ਹੀ ਜਨਤਾ ਨੇ ਵਿਖਾ ਦਿੱਤਾ ਕਿ ਇਹ ਨਸ਼ਿਆਂ ਜੋਗਾ ਨਹੀਂ ਆ।
ਤੁਸੀਂ ਦੇਖ ਰਹੇ ਹੋ Vasda Punjab ਤੇ ਮੈਂ ਸੈਮਨ ਰਿਆੜ ਮੁੜ ਹਾਜ਼ਰ ਹਾਂ ਤੁਹਾਡੇ ਨਾਲ ਇੱਕ ਅਪਡੇਟ ਲੈ ਕੇ ਅ, ਅਜਨਾਲੇ ਹਲਕੇ ਦੀ। ਖਾਸ ਤੌਰ ਦੇ ਉੱਤੇ ਤੁਸੀਂ ਸਾਡੇ ਨਾਲ ਪਿੱਛੇ ਇੱਥੇ ਇੱਕ ਧੁੱਸੀ ਬੰਨ੍ਹ ਦੇਖ ਰਹੇ ਆ ਜੋ ਕਿ ਬੀਤੇ ਦਿਨਾਂ ਦੇ ਵਿੱਚ ਟੁੱਟ ਚੁੱਕਿਆ ਸੀਗਾ ਅਤੇ ਇਹ ਪਿੰਡ ਘੋਨੇਵਾਲ ਦਾ ਬੰਨ੍ਹ ਹੈ। ਦੱਸ ਦਈਏ ਕਿ ਪਹਿਲਾਂ ਤਾਂ ਇੰਨਾ ਕੁ ਜ਼ਿਆਦਾ ਨੁਕਸਾਨ ਹੋਇਆ ਜਿਹਦੇ ਨਾਲ ਦੱਸਿਆ ਜਾ ਰਿਹਾ ਦੋ ਸੌ ਤੋਂ ਜਿਹੜੇ ਵੱਧ ਪਿੰਡ ਅਜਨਾਲੇ ਹਲਕੇ ਦੇ ਨਾਲ ਲੱਗਦੇ ਹੋਏ ਘੱਟੋ ਘੱਟ ਜਿਹੜੇ ਪ੍ਰਭਾਵਿਤ ਹੋ ਚੁੱਕੇ ਨੇ। ਉਹਨਾਂ ਦੇ ਘਰਾਂ ਦੇ ਵਿੱਚ ਬਾਰਾਂ ਤੋਂ ਅ, ਗਿਆਰਾਂ ਫੁੱਟ ਜਿਹੜਾ ਪਾਣੀ ਹੈ ਉਹ ਭਰਿਆ ਹੋਇਆ ਨਜ਼ਰ ਆਇਆ ਸੀਗਾ ਤੇ ਇਸ ਦੇ ਨਾਲ ਹੀ ਜਿਹੜਾ ਇਹ ਪਾੜ ਆ ਤੁਸੀਂ ਅ, ਤਕਰੀਬਨ ਦੇਖ ਸਕਦੇ ਆ ਕਿੰਨਾ ਲੰਬਾ ਜਿਹੜਾ ਹੈ ਕਿ ਇਹ ਪਾੜ ਪਿਆ ਹੋਇਆ ਹੈ ਇਸ ਜਗ੍ਹਾ ਦੇ ਉੱਤੇ। ਤਾਂ ਇਹਨੂੰ ਹੁਣ ਪੂਰਨ ਦੀ ਜਿਹੜੀ ਸੇਵਾ ਹੈ ਉਹ ਬਾਬਾ ਜੀ ਉਹਨਾਂ ਦੇ ਵੱਲੋਂ ਅ, ਨਿਭਾਈ ਜਾ ਰਹੀ ਹੈ। ਇੱਕ ਵਾਰ ਇਹਨਾਂ ਨੂੰ ਪੁੱਛਦੇ ਵੀ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਸੇਵਾ ਨੂੰ ਪਹਿਲੀ ਗੱਲ ਤੇ ਜਿੰਮਾ ਚੁੱਕਿਆ, ਜਿਸ ਦੇ ਨਾਲ ਆਪਾਂ ਦੇਖ ਸਕਦੇ ਕਿ ਕਿੰਨੇ ਤਾਂ ਪਹਿਲਾਂ ਤੋੜੇ ਤੇ ਕਿੰਨਾ ਕੁ ਇਹਨਾਂ ਨੂੰ ਬੰਨ੍ਹ ਨੂੰ ਪੂਰਨ ਵਾਸਤੇ ਇਸ ਜਗ੍ਹਾ ਦੇ ਉੱਤੇ ਇਕੱਤਰ ਕੀਤਾ ਜਾ ਰਿਹਾ ਹੈ ਤੇ ਕਿੰਨਾ ਟਰਾਲੀਆਂ ਵੀ ਆ ਰਹੀਆਂ ਨੇ, ਰੇਤੇ ਦੀਆਂ ਹੋ ਗਈਆਂ ਜਾਂ ਕਹਿ ਦਈਏ ਕਿ ਮਿੱਟੀ ਦੀਆਂ ਹੋ ਗਈਆਂ, ਇਸ ਜਗ੍ਹਾ ਦੇ ਉੱਤੇ ਪਾਈ ਜਾ ਰਹੀਆਂ ਨੇ। ਸੋ ਬਾਬਾ ਜੀ ਨਾਲ ਪਹਿਲਾਂ ਤਾਂ ਗੱਲ ਕਰਦੇ, ਬਾਬਾ ਜੀ ਫਤਿਹ ਬੁਲਾਉਂਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰਿਆਂ ਨੂੰ ਇੱਥੇ ਜੋ ਵੀ ਤੁਹਾਡੇ ਨਾਲ ਹੈ ਜੀ ਆਇਆਂ ਨੂੰ, ਚੈਨਲ ਦੇ ਨਾਲ ਜੁੜੇ ਹੋਏ ਆ। ਮੈਂ ਸੰਤ ਬਾਬਾ ਤਾਰਾ ਸਿੰਘ ਜੀ ਸੰਪਰਦਾ ਕਾਰ ਸੇਵਾ ਸਰਹਾਲੀ ਸਾਹਿਬ ਦੇ ਮੌਜੂਦਾ ਮੁਖੀ ਸੰਤ ਬਾਬਾ ਸੁੱਖਾ ਸਿੰਘ ਜੀ, ਉਹਨਾਂ ਦਾ ਜਥੇਦਾਰ ਬਤੌਰ ਉਹਨਾਂ ਵੱਲੋਂ ਜਥੇਬੰਦੀ ਵੱਲੋਂ ਇਸ ਸਮੇਂ ਇੱਥੇ ਮੈਂ ਪੁੱਜਾ ਵਾਂ। ਇੱਥੇ ਅਸੀਂ ਸਤਿਕਾਰਯੋਗ ਅੰਮ੍ਰਿਤਸਰ ਦੇ ਡੀਸੀ ਸਾਹਿਬਾਨ ਵੱਲੋਂ, ਜੋ ਕਿ ਉਹਨਾਂ ਨੇ ਕਿਸੇ ਪਤਵੰਤੇ ਸੱਜਣਾ ਦੇ ਨਾਲ ਮਿਲ ਕੇ ਸਾਡੇ ਨਾਲ ਰਾਬਤਾ ਕੀਤਾ ਸੀ ਕਿ ਇੱਥੇ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਵਾ, ਤੇ ਉਹ ਕਾਫੀ ਜ਼ੋਰ ਲਾ ਚੁੱਕੇ ਸੀ ਤੇ ਪਰ ਕਿਸੇ ਬੰਨੇ ਹੱਲ ਨਹੀਂ ਸੀ ਹੋ ਰਿਹਾ, ਕਿਉਂਕਿ ਬੰਨ੍ਹ ਹੀ ਇੰਨੇ ਜ਼ਿਆਦਾ ਟੁੱਟ ਚੁੱਕੇ ਆ ਕਿ ਪ੍ਰਸ਼ਾਸਨ ਦੇ ਵੱਸੋਂ ਵੀ ਬਾਹਰ ਸੀ।
ਮੈਂ ਇਹ ਪੁੱਛਣਾ ਚਾਹੁੰਦੀ, ਘੋਨੇਵਾਲ ਤੋਂ ਹੀ ਕਿੰਨੀ ਕੁ ਥਾਵਾਂ ਤੋਂ ਜਿਹੜਾ ਧੁੱਸੀ ਬੰਨ੍ਹ ਟੁੱਟਾ ਹੋਇਆ ਆ ਤੇ ਕਿੰਨੀ ਜਗ੍ਹਾ ਤੋਂ ਪੂਰਿਆ ਜਾ ਰਿਹਾ ਹੁਣ?
ਪੰਜ ਛੇ ਜਗ੍ਹਾ ਤੋਂ ਘੋਨੇਵਾਲ ਦੇ ਲਾਗੋਂ ਟੁੱਟਾ ਵਾ। ਆਹ ਮਾਛੀ ਵਾਲਾ ਜਗ੍ਹਾ ਆਪ ਜੀ ਵੇਖ ਰਹੇ ਜੇ, ਇੱਥੇ ਬਹੁਤ ਨੁਕਸਾਨ ਹੋਇਆ ਵਾ। ਘੋਨੇਵਾਲ ਪਿੰਡ ਦਾ ਨੁਕਸਾਨ ਹੋਇਆ, ਕਿਉਂਕਿ ਜਦੋਂ ਬੰਨ੍ਹ ਟੁੱਟਾ ਸੀ ਉਹ ਘੋਨੇਵਾਲ ਨੂੰ ਸਭ ਤੋਂ ਪਹਿਲਾਂ ਉਹਨਾਂ ਨੇ ਠੇਸ ਪਹੁੰਚਾਈ ਆ।
ਤੇ ਜਾਨੀ ਨੁਕਸਾਨ ਵੱਧ ਹੋਇਆ ਜਾਂ ਡੰਗਰਾਂ ਦਾ ਵੱਧ ਹੋਇਆ ਹੈ? ਮਤਲਬ ਕਿਸ ਤਰੀਕੇ ਦਾ ਨੁਕਸਾਨ ਇੱਥੇ ਹੋਇਆ ਹੈ? ਕਿਉਂਕਿ ਦੇਖਾਂ ਤੇ ਦੇਖਤੇ ਆਪਾਂ ਸਕਦੇ ਹੀ ਹਾਂ ਕਿ ਕਿੰਨਾ ਸਮਾਨ ਲੋਕਾਂ ਦੇ ਘਰਾਂ ਦੇ ਬੈੱਡ ਹੋ ਗਏ, ਅਲਮਾਰੀਆਂ ਹੋ ਗਈਆਂ ਨੇ, ਪੇਟੀਆਂ ਹੋ ਗਈਆਂ, ਰੁੜੀ ਗਈਆਂ ਨੇ ਤਕਰੀਬਨ।
ਹਾਂਜੀ, ਨਹੀਂ ਜਾਨੀ ਵੀ ਹੋਇਆ। ਜੇ ਆਪਾਂ ਪਸ਼ੂਆਂ ਦੀ ਗੱਲ ਕਿ ਕਫੂ ਪਸ਼ੂ ਕਾਫੀ ਮਰ ਚੁੱਕੇ ਆ ਤੇ ਬਾਕੀ ਜਿਹੜਾ ਖੇਤੀਬਾੜੀ ਵੱਲੋਂ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਵਾ। ਹੁਣ ਗੁਰੂ ਸਾਹਿਬ ਜੀ ਜੇ ਕਿਰਪਾ ਕਰਨ, ਦਇਆ ਕਰਨ, ਅੱਗੇ ਨਾ ਵਧੇ, ਫਿਰ ਕਣਕ ਬੀਜੀ ਜਾ ਸਕਦੀ, ਜੇ ਪੂਰੇ ਮਤਲਬ ਕਿ ਆਪਾਂ ਤਿਆਰੀ ਦੇ ਨਾਲ ਇਸ ਬੰਨੇ ਪਈਏ। ਹੁਣ ਜਦੋਂ ਸਾਨੂੰ ਪ੍ਰਸ਼ਾਸਨ ਵੱਲੋਂ, ਡੀਸੀ ਸਾਹਿਬ ਵੱਲੋਂ ਜਿਹੜਾ ਸੀ ਇਹ ਹੁਕਮ ਹੋਇਆ ਸੀ, ਉਹਨਾਂ ਬੇਨਤੀ ਕੀਤੀ ਸੀ ਮਹਾਂਪੁਰਖਾਂ ਨੂੰ ਵੀ ਮਹਾਂਪੁਰਖੋ ਤੁਸੀਂ ਜੇ ਕਿਰਪਾ ਕਰੋ, ਕਿਉਂਕਿ ਸਾਡੇ ਬਤੌਰ ਪਹਿਲਾਂ ਸੁਲਤਾਨਪੁਰ ਲੋਧੀ ਤੋਂ ਲੈ ਕੇ ਤੇ ਜਿਹੜਾ ਸਭਰਾ ਪਿੰਡ ਹੈ ਜਿੱਥੋਂ ਆਪਣਾ ਬਾਰਡਰ ਲਾਈਨ ਨੂੰ ਟੱਚਦਾ, ਇਹ ਸਾਰੀ ਲਾਈਨ ਜਿਹੜੀ ਹੈ ਸਾਡੇ ਕੋਲ ਸ਼ੁਰੂ ਤੋਂ ਹੀ ਰਹੀ ਹੈ। ਇਹ ਸ਼ੁਰੂ ਤੋਂ ਸੰਤ ਬਾਬਾ ਸੁੱਖਾ ਸਿੰਘ ਜੀ ਸੰਪਰਦਾ ਸਰਹਾਲੀ ਸਾਹਿਬ ਵੱਲੋਂ ਜਿਹੜਾ ਵਾ ਇਹਦੀ ਸੇਵਾ ਮਿਲੀ ਹੈ। ਤਕਰੀਬਨ ਜਦੋਂ ਪਹਿਲਾਂ ਉੱਨੀ ਚ ਆਏ ਆ, ਉਦੋਂ ਵੀ ਜਿਹੜਾ ਵੀ ਉਦੋਂ ਸਭ ਤੋਂ ਪਹਿਲਾਂ ਅੱਗੇ ਹੋ ਕੇ ਚੱਲੀ, ਜੋ ਪਿਛਲੇ ਸਾਲ ਚੱਲਿਆ, ਇੱਕ ਸਾਲ ਪਹਿਲਾਂ ਆਏ ਆ ਤੇ ਇਹਦੇ ਵਿੱਚ ਉਦੋਂ ਵੀ ਜਿਹੜਾ ਵੀ ਪੂਰੇ ਜ਼ੋਰ ਦੇ ਨਾਲ ਆਪ ਜੀ ਨੂੰ ਚੈਨਲ ਤੋਂ ਪਤਾ ਹੀ ਹੋਣਾ ਵਾ ਕਿ ਸਰਹਾਲੀ ਸੰਪਰਦਾ ਨੇ ਜਿਹੜਾ ਸੀ ਬਹੁਤ ਵੱਡਾ ਯੋਗਦਾਨ ਪਾਇਆ। ਇਹਦੇ 'ਚ ਸਿੱਖ ਸੰਗਤਾਂ ਨੇ ਬਹੁਤ ਅਹਿਮੀਅਤ ਨਿਭਾਈ ਆ, ਪ੍ਰੇਮ ਸ਼ਰਧਾ ਭਾਵਨਾ ਵਿਖਾਈ। ਉੱਥੇ ਉਹਨਾਂ ਨੇ ਪੈਸੇ ਦੇ ਖਰਚ ਵੱਲੋਂ ਵੀ ਪੂਰਾ ਸਾਥ ਦਿੱਤਾ ਵਾ।
ਇਹ ਵੀ ਦੇਖ ਸਕਦੇ ਹਾਂ ਕਿ ਬਾਬਾ ਜੀ ਇੱਥੋਂ ਆ ਸਫੇਦੇ ਜਿਹੜੇ ਹੈਗੇ ਨੇ ਇੰਨੇ ਇੰਨੇ ਸਾਲ ਪੁਰਾਣੇ, ਕੁਝ ਹੀ ਸਕਿੰਟਾਂ ਦੇ ਵਿੱਚ ਹੜ੍ਹਾਂ ਦੇ ਵਿੱਚ ਬਹਿ ਗਏ ਨੇ। ਦੇਖ ਸਕਦੇ ਕਿੱਡੇ ਕਿੱਡੇ ਵੱਡੇ ਜਿਹੜੇ ਸਫੇਦੇ ਸੀਗੇ ਇਸ ਜਗ੍ਹਾ ਦੇ ਉੱਤੇ, ਪਰ ਹੁਣ ਕੁਝ ਵੀ ਨਹੀਂ ਨਿਕਲ ਮਤਲਬ ਦਿਸਦਾ ਨਜ਼ਰ ਆ ਰਿਹਾ ਇੱਥੇ ਤੇ।
ਹਾਂਜੀ, ਪਾਣੀ ਦਾ ਪ੍ਰਭਾਵ ਹੀ ਇੰਨੇ ਜ਼ੋਰ ਨਾਲ ਸੀ ਵੀ ਕੋਈ ਵੀ ਚੀਜ਼ ਉਹਦੇ ਅੱਗੇ ਟਿਕੀ ਨਹੀਂ ਹੈ। ਇੱਥੋਂ ਤੱਕ ਕਿ ਉਹਨੇ ਜੜ੍ਹੋਂ ਪੁੱਟ ਕੇ ਕਈ ਕਈ ਜਿਹੜਾ ਸੀ ਕਮ ਸੇ ਕਮ ਜ਼ਿਆਦਾ ਨਹੀਂ ਆਪਾਂ ਕਹਿ ਸਕਦੇ ਦਸ ਦਸ ਕਿੱਲੇ ਰੋੜ ਕੇ ਅੱਗੇ ਲੈ ਗਿਆ ਵਾ। ਇਹ ਬਹੁਤ ਵੱਡਾ ਨੁਕਸਾਨ ਸੀ। ਫਸਲ ਤੇ ਨਹੀਂ ਬਚੀ, ਲੇਕਿਨ ਜਿੱਥੇ ਛਪੈਦੇ ਸੀ ਜਾਂ ਹੋਰ ਰੁੱਖ ਸੀ ਉਹਨੇ ਉਹ ਵੀ ਤਬਾਹ ਕਰ ਦਿੱਤੇ ਆ। ਤੇ ਹੁਣ ਇਸ ਟਾਈਮ ਜਿਹੜੀ ਸੰਪਰਦਾ ਪੂਰੇ ਜ਼ੋਰ ਦੇ ਨਾਲ, ਜਿੱਥੇ ਪਿੱਛੇ ਅਸੀਂ ਸੁਲਤਾਨਪੁਰ ਲੋਧੀ ਦੇ ਜਿਹੜਾ ਬਿਆਸਾ ਤੇ ਸਤਲੁਜ ਦਾ ਬੰਨ੍ਹ ਬੰਨ੍ਹ ਰਹੇ ਆ, ਉਹਦੇ ਨਾਲ ਜਿਹੜਾ ਵਾ ਸੀ ਡੀਸੀ ਦੇ ਉਹਨਾਂ ਦੇ ਹੁਕਮ ਦੇ ਨਾਲ ਜਿਹੜਾ ਅਸੀਂ ਅਸੀਂ ਇੱਥੇ ਵੀ ਪੂਰੇ ਪ੍ਰਸ਼ਾਸਨ ਦੇ ਨਾਲ ਲੱਗੇ। ਇੱਥੇ ਪ੍ਰਸ਼ਾਸਨ ਵੀ ਸਾਡਾ ਸਹਿਯੋਗ ਦੇ ਰਿਹਾ ਵਾ। ਬਾਕੀ ਸਿੱਖ ਸੰਗਤਾਂ ਦਾ ਬਹੁਤ ਜ਼ਿਆਦਾ ਯੋਗਦਾਨ ਆ, ਬਹੁਤ ਜਿਹੜੀਆਂ ਉਤਸ਼ਾਹ ਦੇ ਨਾਲ, ਦਿਲੋਂ ਹਮਦਰਦੀ ਦੇ ਨਾਲ ਇੱਥੇ ਲੱਗੀਆਂ ਹੋਈਆਂ ਵਾ। ਉਹਨਾਂ ਸੰਗਤਾਂ ਨੂੰ ਮੈਂ ਬਹੁਤ ਸਤਿਕਾਰਯੋਗ ਸੀਸ ਨਿਵਾ ਕੇ ਉਹਨਾਂ ਨੂੰ ਮੱਥਾ ਟੇਕਦਾ ਕਿ ਧੰਨ ਉਹ ਸੰਗਤਾਂ ਜਿਨ੍ਹਾਂ ਨੇ ਇਸ ਵੇਲੇ ਇਸ ਪਿੰਡ ਏਰੀਏ ਦੇ ਨਾਲ ਆਪਣਾ ਦਰਦ ਵੰਡਾਇਆ।
ਕਿ ਆਪਾਂ ਕਹਿ ਸਕਦੇ ਵੈਸੇ ਜਿਹੜਾ ਇਹ ਬੰਨ ਆ ਉਰਿਓਂ ਘੋਨੇਵਾਲ ਤੋਂ, ਇਹ ਪਹਿਲੀ ਵਾਰ ਹੀ ਟੁੱਟਾ ਹੈ ਜਾਂ ਇਸ ਤੋਂ ਬੀਤੇ ਸਮੇਂ ਵਿੱਚ ਵੀ ਟੁੱਟ ਚੁੱਕ ਮਤਲਬ ਟੁੱਟਿਆ ਸੀਗਾ ਇਹ?
ਮੈਨੂੰ ਪੂਰਾ ਖਿਆਲ ਨਹੀਂ ਆ ਇਸ ਗੱਲ ਦਾ, ਪਰ ਮੇਰੀ ਸੰਭਾਲ ਵਿੱਚ ਇਹ ਬੰਨ ਪਹਿਲੀ ਵਾਰੀ ਟੁੱਟਾ ਵਾ। ਅੱਗੇ ਹਾਂਜੀ ਪਹਿਲੀ ਵਾਰ ਟੁੱਟਾ, ਅੱਗੇ ਨਹੀਂ ਕਦੀ ਟੁੱਟਾ। ਬਾਕੀ ਬਹੁਤ ਮੈਨੂੰ ਪੁਰਾਣਾ ਨਹੀਂ ਪਤਾ, ਪਰ ਜਿੱਥੋਂ ਤੱਕ ਮੈਨੂੰ ਪਤਾ ਵਾ ਉੱਥੋਂ ਤੱਕ ਪਹਿਲੀ ਵਾਰੀ ਟੁੱਟਾ ਵਾ, ਕਿਉਂਕਿ ਬੰਨ ਬਹੁਤ ਵੱਡਾ ਤੇ ਮਜ਼ਬੂਤ ਬੰਨ ਸੀ ਜਿਹੜਾ ਟੁੱਟਾ ਵਾ।
ਬਾਬਾ ਜੀ, ਜਦੋਂ ਉੱਨੀ ਸੌ ਅਠਾਸੀ ਦੇ ਵਿੱਚ ਹੜ੍ਹ ਆਏ ਸੀਗੇ, ਉੱਨੀ ਸੌ ਅਠਾਸੀ ਦੇ ਵਿੱਚ ਕਹਿੰਦੇ ਨੇ ਕਿ ਹਾਲਾਤ, ਬਜ਼ੁਰਗ ਵੀ ਦੱਸਦੇ ਨੇ ਕੁਝ, ਕਿ ਇੰਨੇ ਮਾੜੇ ਨਹੀਂ ਸੀਗੇ ਜਿਸ ਜਿੰਨੇ ਮਾੜੇ ਹਾਲਾਤ ਇਸ ਵਾਰ ਦੇ ਹੋ ਗਏ ਨੇ।
ਹਾਂਜੀ ਹਾਂਜੀ, ਇਸ ਟਾਈਮ ਤੇ ਬਹੁਤ ਸਾਰੇ ਸਾਰੀਆਂ ਹੱਦਾਂ ਟੱਪ ਚੁੱਕਾ ਹੈ। ਉਸ ਸਮੇਂ ਇੰਨੇ ਨਹੀਂ ਸੀ ਲੱਗ, ਉਦੋਂ ਹੈਗਾ ਸੀ, ਪਰ ਫਿਰ ਵੀ ਜਿਹੜਾ ਸੀ ਲੋਕਾਂ ਨੂੰ ਇੰਨਾ ਮਾਲੀ ਨੁਕਸਾਨ ਨਹੀਂ ਸੀ ਹੋਇਆ। ਇਸ ਟਾਈਮ ਜਾਨੀ ਨੁਕਸਾਨ ਜਿਹੜਾ ਉਹ ਪਸ਼ੂਆਂ ਦਾ ਬਹੁਤ ਹੋ ਚੁੱਕਾ ਵਾ।
ਤੇ ਤੁਸੀਂ ਜਿਹੜੇ ਇਸ ਵਾਰ ਦੇ ਹੜ੍ਹ ਦੇਖ ਰਹੇ ਹੋ, ਕਿਸ ਤਰੀਕੇ ਨਾਲ ਦੇਖ ਰਹੇ ਹੋ ਕਿ ਜਿਹੜੇ ਹੜ੍ਹ ਨੇ, ਕੀ ਇਹਨਾਂ ਦੇ ਪਿੱਛੇ ਕੋਈ ਅ, ਕਾਰਨ ਹੋ ਸਕਦਾ ਆ ਕਿ ਜਾਂ ਸਿਰਫ ਕੁਦਰਤ ਹੀ ਇਹਦੇ ਪਿੱਛੇ ਨੇ?
ਨਹੀਂ, ਕੁਦਰਤੀ ਕਹਿ ਸਕਦੇ ਹਾਂ, ਚਲੋ ਕਹਿ ਸਕਦੇ ਹਾਂ ਪ੍ਰਸ਼ਾਸਨ ਤੋਂ ਹੁਣ, ਕਿਉਂਕਿ ਆਪਾਂ ਨੂੰ ਪੂਰਾ ਪਤਾ ਨਹੀਂ, ਆਪਾਂ ਕਿਸੇ ਨੂੰ ਬਲੇਮ ਨਹੀਂ ਕਰ ਸਕਦੇ। ਜਾਂ ਤੇ ਪੂਰੀ ਆਪਣੇ ਕੋਲ ਪੂਰਾ ਥਿਊਰੀ ਹੋਵੇ ਵੀ ਹਾਂ ਵੀ ਇਹਨਾਂ ਨੇ ਪ੍ਰਸ਼ਾਸਨ ਨੇ ਪਾਣੀ ਪਹਿਲਾਂ ਰੱਖ ਛੱਡਿਆ, ਬਾਅਦ ਛੱਡਿਆ ਵਾ। ਕਿਸੇ ਦੇ ਉੱਤੇ ਆਪਾਂ ਇਲਜ਼ਾਮ ਤਾਂ ਲਾ ਸਕਦੇ ਜੇ ਆਪਾਂ ਨੂੰ ਪੂਰੀ ਉਸ ਗੱਲ ਦੀ ਇਨਕੁਆਇਰੀ ਹੋਵੇ। ਤੇ ਤੇ ਮੇਰਾ ਮੰਨਣਾ ਵੀ ਇੱਥੇ ਕੁਦਰਤੀ ਆਫਤ ਜ਼ਿਆਦਾ ਵਾ ਸ਼ਾਇਦ। ਹਾਂਜੀ, ਇਹਦੇ ਵਿੱਚ ਪ੍ਰਸ਼ਾਸਨ ਦਾ ਇਹਦੇ ਬਾਰੇ ਮੈਨੂੰ ਬਹੁਤੀ ਨੌਲੇਜ ਨਹੀਂ ਹੈਗੀ। ਮੈਨੂੰ ਲੱਗਦਾ ਕਿ ਕਿਉਂਕਿ ਹੁਣ ਬਾਰਿਸ਼ ਹੁਣ ਹੋ ਰਹੀ ਆ, ਇਹ ਬਾਰਿਸ਼ ਤਾਂ ਹਰਿਆਣੇ ਵੀ ਆ, ਇੱਥੇ ਵੀ ਆ। ਬਾਰਿਸ਼ ਦਾ ਵੀ ਕਾਫੀ ਜਿਹੜਾ ਵਾ ਸਮੇਂ ਦੀ ਕੁਦਰਤ ਦੀ ਮਾਰ ਹੈਗੀ ਆ, ਪਰ ਇਸ ਕੁਦਰਤੀ ਮਾਰ ਨੂੰ ਸਿੱਖ ਸੰਗਤਾਂ ਨੇ ਮੋਢੇ ਨਾਲ ਮੋਢਾ ਜੋੜ ਕੇ ਇੱਕ ਹੋ ਕੇ ਵਿਖਾਇਆ ਵਾ। ਇਹ ਬਹੁਤ ਸ਼ਲਾਘਾਯੋਗ ਹੈ। ਨਹੀਂ ਤੇ ਆਮ ਤੌਰ ਤੇ ਪਹਿਲਾਂ ਇਹ ਕਿਹਾ ਵੀ ਪੰਜਾਬ ਨਸ਼ਿਆਂ 'ਚ ਰੁੜ ਗਿਆ, ਫਲਾਣ ਹੋ ਗਿਆ, ਇੱਥੋਂ ਦੀ ਜਨਤਾ ਐਂ ਹੋ ਗਈ, ਪਰ ਅੱਜ ਇਸੇ ਹੀ ਜਨਤਾ ਨੇ ਵਿਖਾ ਦਿੱਤਾ ਕਿ ਇਹ ਨਸ਼ਿਆਂ ਜੋਗਾ ਨਹੀਂ ਆ। ਇਹ ਇੱਕ ਦਮ ਇਕਜੁੱਟ ਹੋ ਕੇ ਜਿਹੜਾ ਵਾ ਹਰ ਸਮੇਂ ਦੇ ਮੁਕਾਬਲੇ ਨੂੰ ਜਿਹੜਾ ਵਾ ਇਹ ਸਹਿਣਯੋਗ ਆ ਤੇ ਉਸ ਦਾ ਮੁਕਾਬਲਾ ਕਰਨ ਯੋਗ ਇਹ ਸੰਸਥਾਵਾਂ ਵੀ ਹੈਗੀਆਂ ਵਾ, ਤੇ ਉੱਥੇ ਇੱਥੋਂ ਦੀ ਜਨਤਾ, ਇੱਥੋਂ ਦਾ ਭਾਈਚਾਰਾ ਵੀ ਹੈਗਾ ਵਾ।
ਦੇਖਿਆ ਜਾ ਰਿਹਾ ਬੀਬੀਆਂ ਵੀ ਹੁਬ ਹੁਬਾ ਕੇ ਇੱਥੇ ਜਿਹੜੀਆਂ ਕਿ ਸੇਵਾ ਕਰਦੀਆਂ ਹੋਈ ਨਜ਼ਰ ਆ ਰਹੀਆਂ ਨੇ, ਕੋਈ ਵੀ ਫਰਕ ਨਹੀਂ ਅ, ਗਿਣਿਆ ਜਾ ਰਿਹਾ, ਤੋੜੇ ਭਰ ਭਰ ਕੇ ਉਹ ਇਸ ਬੰਨ ਨੂੰ ਜਿਹੜਾ ਕਿ ਪੂਰਨ ਦੇ ਵਿੱਚ ਅ, ਸਹਿਯੋਗ ਪੂਰਾ ਦਿੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਕਹਿ ਸਕਦੇ ਕਿ ਪੰਜਾਬੀਆਂ ਨੇ ਇੱਕ ਵਾਰ ਫਿਰ ਤੋਂ ਭਾਵੇਂ ਹੜ੍ਹ ਦੀ ਮਾਰ ਵੀ ਝੱਲਦੇ ਹੋਏ ਨਜ਼ਰ ਆ ਰਹੇ ਨੇ, ਪਰ ਇੱਕ ਏਕਤਾ ਦੀ ਮਿਸਾਲ ਪੈਦਾ ਕਰ ਦਿੱਤੀ ਹੈ ਫਿਰ ਤੋਂ।
ਹਾਂਜੀ ਹਾਂਜੀ ਬਿਲਕੁਲ, ਇਸ ਵਿੱਚ ਕੋਈ ਦੂਜੀ ਰਾਏ ਨਹੀਂ ਹੈਗੀ। ਜਿਹੜੀਆਂ ਲੋਕਾਂ ਨੇ ਅਫਵਾਹਾਂ ਉਡਾਈਆਂ ਸੀ ਪੰਜਾਬ ਦੇ ਉੱਤੇ, ਇਹ ਬਿਲਕੁਲ ਝੂਠੀਆਂ। ਇਸ ਚੀਜ਼ ਨੂੰ ਇਹਨਾਂ ਸਾਬਤ ਕਰ ਦਿੱਤਾ ਵਾ। ਇੱਥੋਂ ਦੀ ਜਨਰੇਸ਼ਨ ਨੇ, ਇੱਥੋਂ ਦੇ ਬੱਚਿਆਂ ਨੇ, ਇੱਥੋਂ ਦੇ ਬਜ਼ੁਰਗਾਂ ਨੇ। ਵੇਖੋ ਤੁਸੀਂ ਆਹ ਜਿਹੜੇ ਬਜ਼ੁਰਗ ਆ ਤਕਰੀਬਨ ਅੱਸੀ ਅੱਸੀ ਸਾਲ ਦੇ ਆ, ਉਹ ਤੋੜੇ ਭਰ ਰਹੇ ਆ। ਕਿਉਂਕਿ ਇੱਕ ਚੀਜ਼ ਬੜੀ ਆ ਕਿ ਜੋ ਮਰਜ਼ੀ ਹੋ ਜੇ, ਇਹਨਾਂ ਲੋਕਾਂ ਦੇ ਵਿੱਚ ਜਿਹੜੀ ਆ ਉਹ ਪ੍ਰੇਮ ਭਾਵਨਾ ਵੀ ਹੈਗੀ ਆ। ਠੀਕ ਆ, ਕਿਤੇ ਇਖਲਾਤ ਇੱਕ ਦੂਜੇ ਨਾਲ ਵਿਚਾਰ ਨਹੀਂ ਮਿਲਦੇ, ਪਰ ਜਿੱਥੇ ਦੂਜਾ ਬੰਦਾ ਲਾ ਕੇ ਜੇ ਕਿਤੇ ਦਰਦ ਦਾ ਦੁੱਖ ਦਾ ਸਮਾਂ ਆਉਂਦਾ ਤੇ ਇਕਜੁੱਟ ਹੋ ਜਾਂਦੇ ਆ, ਕਿਉਂਕਿ ਅੰਦਰ ਕਿਤੇ ਨਾ ਕਿਤੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਬਾਣੀ ਦਾ ਪ੍ਰਵੇਸ਼ ਉਹਨਾਂ ਦੇ ਅੰਦਰ ਹੈਗਾ। ਕਿਉਂਕਿ ਜਿੱਥੇ ਬਾਣੀ ਦਾ ਪ੍ਰਵੇਸ਼ ਉੱਥੇ ਐਟੋਮੈਟਿਕਲੀ ਦਇਆ ਆ ਜਾਂਦੀ ਆ, ਕਿਉਂਕਿ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹੋ ਜਨੇਊ ਜੀ ਕਾ ਹੈ ਤਾਂ ਪਾਂਡੇ ਘਤ। ਜਿਸ ਮਨੁੱਖ ਨੇ ਨਾਮ ਨੂੰ ਸੁਣਿਆ ਵਾ, ਨਾਮ ਨੂੰ ਜਪਿਆ ਵਾ, ਉਹਦੇ ਅੰਦਰ ਦਇਆ ਆਉਂਦੀ ਹੈ, ਭਾਵੇਂ ਉਹ ਦੇਰ ਬਾਅਦ ਹੀ ਆਵੇ। ਇਸ ਕਰਕੇ ਮੈਂ ਕਹਿੰਦਾ ਇਹ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਦਾ ਇਹਨਾਂ ਦੇ ਅੰਦਰ ਨਿਵਾਸ ਹੈਗਾ ਵਾ। ਠੀਕ ਆ, ਕਈ ਵਾਰ ਸਮਾਂ ਆਪਣੀ ਕਰਵਟ ਲੈਂਦਾ, ਮਨੁੱਖ ਨੂੰ ਪਤਾ ਨਹੀਂ ਲੱਗਦਾ, ਲੇਕਿਨ ਸਿੱਖ ਸੰਗਤਾਂ ਦੇ ਅੰਦਰ ਪਤਾ ਲੱਗਦਾ ਵੀ ਗੁਰੂ ਨਾਨਕ ਸਾਹਿਬ ਜੀ ਦੀ ਮਹਾਰਾਜ ਦੀ ਪਵਿੱਤਰ ਬਾਣੀ ਦਾ ਇਹਨਾਂ ਦੇ ਅੰਦਰ ਪ੍ਰਵੇਸ਼ ਹੈਗਾ ਵਾ।
ਬਹੁਤ ਸ਼ੁਕਰੀਆ ਬਾਬਾ ਜੀ, ਤੁਸੀਂ ਸਾਨੂੰ ਇਸ ਬੰਨ ਦੇ ਬਾਰੇ ਵੀ ਤੁਸੀਂ ਸਾਨੂੰ ਜਾਣਕਾਰੀ ਦਿੱਤੀ ਹੈ। ਤੇ ਜਿਹੜਾ ਹੁਣ ਇਸ ਬੰਨ ਦੀ ਮਜ਼ਬੂਤੀ ਹੈ, ਉਹ ਕਿੰਨੀ ਕੁ ਹੈਗੀ ਹੈ ਇਸ ਸਮੇਂ?
ਅਸੀਂ ਤਾਂ ਆਪਣਾ ਪੂਰਾ ਯੋਗਦਾਨ ਲਾਵਾਂਗੇ, ਲੇਕਿਨ ਅਜੇ ਅਸੀਂ ਇਹਨੂੰ ਪੌਦਾ ਪੂਰਾ ਜ਼ੋਰ ਨਹੀਂ ਲਾ ਸਕਦੇ, ਕਿਉਂਕਿ ਸਾਡਾ ਧਿਆਨ ਪਿੱਛੇ ਮਹਾਂਪੁਰਖ ਸੰਤ ਬਾਬਾ ਸੁੱਖਾ ਸਿੰਘ ਜੀ ਦਾ ਧਿਆਨ ਕਾਫੀ ਜਿਹੜਾ ਪਿੱਛੇ ਆ, ਕਿਉਂਕਿ ਜਿਹੜਾ ਸਭਰਾਵਾਂ ਵਾਲਾ ਬੰਨ੍ਹ ਉਹ ਦੋ ਤਿੰਨ ਵਾਰੀ ਬਹੁਤ ਜ਼ੋਰ ਨਾਲ ਟੁੱਟਣ ਪਿਆ ਵਾ। ਹੁਣ ਮਹਾਂਪੁਰਖ ਸਵੇਰੇ ਸਵੇਰ ਦਾ ਟਾਈਮ ਸੀ ਅੱਜ ਹੀ, ਜਦੋਂ ਨੂੰ ਪਤਾ ਲੱਗਾ ਵੀ ਫਿਰ ਬੰਨ੍ਹ ਨੂੰ ਢਾਹ ਲੱਗ ਗਈ ਤੇ ਮਹਾਂਪੁਰਖਾਂ ਨੇ ਸਵੇਰੇ ਪ੍ਰਸ਼ਾਦਾ ਛਕਣ ਤੋਂ ਬਗੈਰ ਹੀ ਤੁਰ ਪਏ ਆ ਸੰਗਤਾਂ ਨੂੰ ਨਾਲ ਲੈ ਕੇ। ਵੈਸੇ ਮਹਾਂਪੁਰਖਾਂ ਦਾ ਪ੍ਰੋਗਰਾਮ ਇੱਧਰ ਦਾ ਸੀ, ਪਰ ਜਦੋਂ ਪਤਾ ਲੱਗਾ ਵੀ ਉਹ ਬੰਨ੍ਹ ਟੁੱਟ ਰਿਹਾ ਵਾ, ਇਹ ਤੇ ਜਿਹੜਾ ਨੁਕਸਾਨ ਹੋ ਗਿਆ ਉਹ ਤਾਂ ਹੋ ਚੁੱਕਾ ਵਾ, ਲੇਕਿਨ ਉਹ ਨੁਕਸਾਨ ਹੋਣ ਨੂੰ ਤਿਆਰੀ, ਫਿਰ ਮਹਾਂਪੁਰਖਾਂ ਨੇ ਆਪਣੇ ਸਾਰੇ ਜਿਹੜੀ ਜਥੇਬੰਦੀ ਲੈ ਕੇ ਉਹਦੇ ਚਲੇ ਗਏ ਆ। ਤੇ ਕੁਝ ਜਿਹੜੇ ਸੀ ਸਿੱਖ ਜਿਹੜੇ ਸੀ ਤਕਰੀਬਨ ਸੌ ਦੋ ਸੌ ਦੇ ਲਾਗੇ ਬੰਨੇ ਸਿੱਖ ਜਿਹੜੇ ਉਹ ਮਹਾਰਾਜ ਨੇ ਇੱਧਰ ਮਹਾਂਪੁਰਖਾਂ ਨੇ ਇੱਧਰ ਭੇਜ ਦਿੱਤੇ ਆ, ਬਾਕੀ ਸਾਰੀ ਸੰਗਤਾਂ ਉੱਧਰ ਚੱਲ ਰਹੀਆਂ। ਉਸ ਜਗ੍ਹਾ ਦੇ ਉੱਤੇ ਪੋਲੀਟੀਕਲੀ ਵੇਖਿਆ ਜਾਵੇ ਤੇ ਰਾਣਾ ਇੰਦਰ ਪ੍ਰਤਾਪ ਜਿਹੜੇ ਆ ਉਹ ਵੀ ਕਾਫੀ ਸਹਿਯੋਗ ਦੇ ਰਹੇ ਉਧਰਲੇ ਸੰਗਤਾਂ ਨੂੰ, ਕਿਉਂਕਿ ਉਹਨਾਂ ਨੇ ਜਿੱਥੇ ਉਹਨਾਂ ਕੋਲ ਮਸ਼ੀਨਰੀ ਹੈਗੀ ਆ ਤੇ ਪੈਸਾ ਹੈਗਾ ਵਾ, ਉਹਨਾਂ ਨੇ ਵੇਖਿਆ ਜਾਵੇ ਤੇ ਕੱਲ੍ਹ ਇੱਕ ਬੰਨ੍ਹ ਟੁੱਟ ਗਿਆ ਸੀ, ਉਸ ਬੰਨ੍ਹ ਨੂੰ ਪਤਾ ਲੱਗ ਗਿਆ ਟੁੱਟ ਰਿਹਾ ਵਾ, ਉਹਨਾਂ ਨੇ ਇੱਕਦਮ ਉਸ ਜਗ੍ਹਾ ਤੇ ਵੀਹ ਲੱਖ ਰੁਪਈਏ ਦਾ ਕਿੱਲਾ ਲੈ ਕੇ ਤੇ ਉੱਥੇ ਜਿਹੜਾ ਸੀ ਦਵਾ ਦੁਬਾਰਾ ਇੱਕ ਰਿੰਗ ਰਿੰਗ ਟਰਪ ਦੇ ਹੁੰਦਾ ਵਾ ਜਿਹੜਾ ਆਪਾਂ ਬੰਨ੍ਹਦੇ ਆ ਬੰਨ੍ਹ, ਉਹਨਾਂ ਦਵਾ ਦਵਾ ਉਹਨੂੰ ਬੰਨ੍ਹ ਕੇ ਤੇ ਉੱਥੇ ਪੰਤਾਲੀ ਸੌ ਕਿੱਲੇ ਲਾਗੇ ਬੰਨੇ ਉਹਨਾਂ ਨੇ ਬਚਾਅ ਕੀਤਾ ਵਾ। ਇੱਥੇ ਮੈਂ ਮੰਨਦਾ ਵਾਂ ਕਿ ਜਿਹੜੇ ਲੋਕ ਭਾਵੇਂ ਪੋਲੀਟੀਕਲੀ ਵੀ ਹੈਗੇ, ਜਿਨ੍ਹਾਂ ਦੇ ਅੰਦਰ ਰੱਬ ਦਾ ਨਾਂ ਹੈਗਾ ਨਾ, ਉਹ ਤਕਰੀਬਨ ਇਸ ਚੀਜ਼ ਨੂੰ ਦਰਦ ਨੂੰ ਮਹਿਸੂਸ ਕੀਤਾ ਵਾ ਉਹਨਾਂ ਨੇ। ਨਹੀਂ ਤਾਂ ਆਪਦੇ ਕੋਲ ਉਹਨਾਂ ਨੂੰ ਕੀ ਲੋੜ ਸੀ ਵੀਹ ਲੱਖ ਰੁਪਈਆ ਲਾਉਣ ਦੀ। ਉਹਨਾਂ ਵੀਹ ਲੱਖ ਰੁਪਈਆ ਲਾ ਕੇ ਤੇ ਪਤਾ ਲੱਗਾ ਉਸ ਸੰਗਤਾਂ ਨੇ ਦੱਸਿਆ ਵਾ ਵੀ ਉਹਨਾਂ ਨੇ ਉਹ ਜਗ੍ਹਾ ਲਈ ਆ, ਜਗ੍ਹਾ ਲਾ ਕੇ ਤੇ ਉਹਨਾਂ ਨੇ ਦਵਾ ਦਵਾ ਉਹ ਬੰਨ੍ਹ ਬੰਨਿਆ ਤੇ ਉਸ ਜਗ੍ਹਾ ਨੂੰ ਬਚਾ ਲਿਆ।
ਜਿੱਦਾਂ ਇਹ ਜਗ੍ਹਾ ਦਾ ਹੁਣ ਜਿੰਨਾ ਪਾੜ ਪਿਆ ਆ, ਇਹ ਕਿੰਨਾ ਕੁ ਹੈਗਾ ਆ?
ਇਹ ਪਾੜ ਕਾਫੀ ਆ, ਜਿਹੜਾ ਸਾਨੂੰ ਜਿਹੜਾ ਪ੍ਰਸ਼ਾਸਨ ਵੱਲੋਂ ਮਿਲਿਆ ਤੇ ਇੱਥੋਂ ਦੀਆਂ ਸੰਗਤਾਂ ਨੇ ਆਖਿਆ ਸੀ, ਇਹ ਤਿੰਨ ਬੰਨ੍ਹ ਹੈਗੇ ਆ ਜਿਹੜੇ ਬਹੁਤ ਵੱਡੇ ਆ। ਇਹ ਟੀ ਪੁਆਇੰਟ ਹੈਗਾ ਵਾ, ਟੀ ਪੁਆਇੰਟ ਹੋ ਗਏ ਤੇ ਇੱਕ ਪੁਆਇੰਟ ਤੇ ਸਾਡਾ ਅੱਜ ਮੁਕੰਮਲ ਹੋ ਜਾਣਾ ਗੁਰੂ ਸਾਹਿਬ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ। ਤੇ ਆਹ ਵੀ ਜਿਹੜਾ ਤੁਸੀਂ ਆਪਾਂ ਬੈਠੇ ਹੋਏ ਇਹ ਵੀ ਹੋ ਜੂ, ਇਹ ਤੋਂ ਅੱਗੇ ਇੱਕ ਬੰਨ੍ਹ ਵਾ, ਉਹ ਤੋਂ ਬਾਅਦ ਅਸੀਂ ਉਹ ਕਰਾਂਗੇ ਤੇ ਆਪਣੇ ਨੂੰ ਕੋਸ਼ਿਸ਼ ਕਰਾਂਗੇ ਕਿ ਪੂਰਾ ਮਤਲਬ ਕਿ ਇਸੇ ਤਰ੍ਹਾਂ ਬੰਨ੍ਹ ਬਣੇ ਜਿਹੜਾ ਆਉਣ ਵਾਲੇ ਸਮੇਂ 'ਚ ਨਾ ਟੁੱਟੇ। ਬਾਕੀ ਗੁਰੂ ਰਾਮਦਾਸ ਜੀ ਜਿੱਦਾਂ ਦਾ ਉਹਨਾਂ ਦਾ ਕਿਰਪਾ ਹੋਈ ਉਸੇ ਤਰ੍ਹਾਂ ਹੋਣਾ, ਆਪਾਂ ਤਾਂ ਸਿਰਫ ਉਪਰਾਲਾ ਕਰ ਸਕਦੇ, ਬਾਕੀ ਗੁਰੂ ਦੀ ਕਿਰਪਾ ਵਾ ਜੀ।
ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਡੇ ਨਾਲ ਇਸ ਸਮੇਂ ਖਾਸ ਅਪਡੇਟ ਦਿੱਤੀ ਤਾਂ ਕਿ ਜਿਹੜੇ ਵੀ ਲੋਕੀ ਹੜ੍ਹ ਦੀ ਮਾਰ ਦੇ ਨਾਲ ਪੈਨਿਕ ਹੋ ਰਹੇ ਸੀਗੇ ਆਪੋ ਆਪਣੇ ਘਰਾਂ ਦੇ ਵਿੱਚ, ਦੱਸ ਦਈਏ ਕਿ ਜਿਹੜਾ ਹੁਣ ਘੋਨੇਵਾਲ ਤੋਂ ਜਿਹੜਾ ਬੰਨ ਅਜਨਾਲੇ ਦਾ ਉਹ ਹੁਣ ਵੱਜਣਾ ਸ਼ੁਰੂ ਹੋ ਗਿਆ, ਤਾਂ ਜੋ ਹੁਣ ਅਗਲੀ ਜਿਹੜੀ ਮਾਰ ਆ ਉਹ ਨਾ ਪੈ ਸਕੇ। ਤਦ ਤੱਕ ਲਈ ਇਦਾਂ ਹੀ ਅਪਡੇਟ ਤੁਹਾਨੂੰ ਆਪਾਂ ਹੜ੍ਹਾਂ ਦੇ ਹਾਲਾਤਾਂ ਦੀ ਪੰਜਾਬ ਨੂੰ ਲੈ ਕੇ ਦਿੰਦੇ ਰਵਾਂਗੇ। Vasda Punjab ਦੇ ਨਾਲ ਜੁੜੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਨੂੰ ਦੇਖਿਆ, ਲਾਈਕ ਸ਼ੇਅਰ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ ਤੇ ਇਸ ਦੇ ਨਾਲ ਹੀ ਕੈਮਰਾਮੈਨ ਹਿਮਾਂਸ਼ੂ ਦੇ ਨਾਲ ਮੈਂ ਸੈਮਨ ਰਿਆੜ, Vasda Punjab, ਫਿਰ ਹਾਜ਼ਰ ਹੋਵਾਂਗੇ।